ਮਾਂ ਹੁੰਦੀ ਹੈ ਮਾਂ ਉਹ ਦੁਨੀਆ ਵਾਲਿਓ, ਪਰ ਅੱਜ ਇਹ ਗੀਤ ਦੀਆਂ ਲਾਈਨਾਂ ਸਾਨੂੰ ਕੁਝ ਫਿੱਕੀਆਂ ਪਈਆਂ ਜਾਪਦੀਆਂ ਨੇ। ਖਬਰ ਮੁਕਤਸਰ ਸਾਹਿਬ ਤੋਂ ਸਾਹਮਣੇ ਆਈ ਹੈ, ਜਿੱਥੇ ਕਿ ਇੱਕ ਬਜ਼ੁਰਗ ਔਰਤ ਬਾਹਰ ਸੜਕ ਦੇ ਕੰਢੇ ਤੇ ਮਿਲੀ। ਤਸਵੀਰਾਂ ਅਜਿਹੀਆਂ ਨੇ ਜਿਸ ਨੂੰ ਵੇਖ ਕੇ ਤੁਹਾਡੀਆਂ ਵੀ ਅੱਖਾਂ 'ਚੋਂ ਪਾਣੀ ਆ ਜਾਵੇਗਾ। ਤਸਵੀਰਾਂ ਦੇ ਵਿੱਚ ਤੁਸੀਂ ਵੇਖ ਸਕਦੇ ਹੋ ਕਿ ਔਰਤ ਨੇ ਆਪਣੇ ਆਲੇ ਦੁਆਲੇ ਛੋਟੀਆਂ ਕੰਧਾਂ ਕੀਤੀਆਂ ਹੋਈਆਂ ਨੇ ਦੇ ਵਿਚਕਾਰ ਆਪ ਬਿਨਾਂ ਕੱਪੜਿਆਂ ਤੋਂ ਬੈਠੀ ਹੋਈ ਹੈ, ਜਿਸ ਤੋਂ ਬਾਅਦ ਮੌਕੇ ਤੇ ਪਹੁੰਚ ਕੇ ਪੁਲਿਸ ਨੇ ਬਜ਼ੁਰਗ ਨੂੰ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ। ਜਾਣਕਾਰੀ ਮੁਤਾਬਿਕ ਔਰਤ ਦੇ ਘਰ ਦੇ ਉਸ ਨੂੰ ਕਿਸੇ ਕੋਲ ਛੱਡ ਕੇ ਗਏ ਸੀ।
ਇਹ ਅਸੀਂ ਅੱਜ ਜੀ ਅਹ, ਕੋਟਬਾ ਰੋਡ ਤੇ ਊਸ਼ਾ ਗੁਪਤਾ ਦੇ ਹਸਪੀਟਲ ਸੀਗੇ। ਅਸੀਂ ਕਿਸੇ ਦਾ ਇਲਾਜ ਕਰਵਾ ਗਏ ਸੀ, ਮੈਂ ਤੇ ਮੇਰਾ ਸੇਵਾਦਾਰ, ਮੇਰਾ ਦੋਸਤ ਵੀ ਹੈ, ਮੇਰਾ ਭਰਾ ਵੀ ਹੈ, ਅਸੀਂ ਦੋਨੋਂ ਇਕੱਠੇ ਹਸਪੀਟਲ ਸੀ ਊਸ਼ਾ ਗੁਪਤਾ ਦੇ। ਤੇ ਸਾਨੂੰ ਸਿਟੀ ਥਾਣੇ ਚੋਂ ਦਿਲਬਾਗ ਜੀ ਦਾ ਫੋਨ ਆਇਆ ਸੀ ਦੀ ਫਟਾਫਟ ਪੀਰਖਾਨੇ ਦੇ ਨਾਲ ਵਾਲੀ ਗਲੀ ਦੇ ਵਿੱਚ ਉੱਥੇ ਮੰਦਿਰ ਦੇ ਕੋਲੇ ਆਓ, ਇੱਕ ਬਜ਼ੁਰਗ ਮਾਤਾ ਹੈ, ਉਹਦਾ ਇਲਾਜ ਕਰਵਾਉਣਾ ਹੈ।
ਹੂੰ।
ਅਸੀਂ ਇਸ ਵਾਸਤੇ ਉੱਥੇ ਪਹੁੰਚੇ ਸੀਗੇ।
ਉਹਨਾਂ ਮਾਤਾ ਦੇ ਪਰਿਵਾਰ 'ਚ ਕੋਈ ਹੈ ਮੈਂਬਰ ਰਣਵੀਰ ਸਿੰਘ ਉਹਨਾਂ ਦੇ?
ਹਾਂਜੀ, ਮਾਤਾ ਦੇ ਪਰਿਵਾਰ 'ਚ ਮੈਂਬਰ ਹੈ, ਉੱਥੇ ਤਾਂ ਨਹੀਂ ਰਹਿੰਦਾ ਸੀਗਾ ਜੀ, ਪਰ ਸਾਨੂੰ ਉੱਥੇ ਗਲੀ ਮਹੱਲੇ ਵਾਲਿਆਂ ਨੇ ਦੱਸਤਾ ਸੀਗਾ।
ਹੂੰ।
ਪਰ ਉਹਨਾਂ ਦੇ ਪਰਿਵਾਰ, ਜਿਹੜੇ ਉਹਨਾਂ ਦੇ ਪਰਿਵਾਰ ਵਾਲੇ ਆ, ਅਸੀਂ ਉਹਨਾਂ ਨੂੰ ਫੋਨ ਕਰਕੇ ਉੱਥੇ ਸੱਦ ਲਿਆ ਸੀਗਾ, ਉਹ ਉੱਥੇ ਆ ਗਏ ਸੀਗੇ ਜੀ।
ਸਰ, ਕੀ ਪ੍ਰੋਬਲਮ ਸੀ ਮਾਤਾ ਨੂੰ?
ਮਾਤਾ ਨੂੰ ਜੀ ਦੇਖੋ, ਉੱਥੇ ਕਿਸੇ ਦੇ ਘਰ ਰਹਿ ਗਈ ਸੀਗੀ, ਅ, ਰੋਟੀ ਪਾਣੀ ਦਾ ਖਰਚਾ ਉਹਨਾਂ ਨੂੰ ਦੇ ਗਏ ਸੀਗੇ ਇਹ, ਤੇ ਥੋੜੀ ਜਿਹੀ ਤਬੀਅਤ ਜੀ ਉਹ ਮਾਤਾ ਦੀ ਖਰਾਬ ਸੀ।
ਹੂੰ। ਪਰ ਦੱਸਿਆ ਜਾ ਰਿਹਾ ਕਿ ਮਾਤਾ ਨੂੰ ਜਿਹੜੇ ਅਹ, ਕੰਧਾਂ ਜਿਹੜੇ ਇੱਟਾਂ 'ਚ ਚਿਣਿਆ ਹੋਇਆ ਸੀਗਾ ਉੱਥੇ ਕੋਈ।
ਨਹੀਂ, ਇਹ ਐ ਆਪਾਂ ਇਹ ਨਹੀਂ ਕਹਿੰਦੇ ਇੱਟਾਂ 'ਚ ਚਿਣਿਆ ਹੋਇਆ ਸੀਗਾ। ਚਲੋ ਉਹਨਾਂ ਨੇ ਦੋ ਕੰਧਾਂ ਜੀਆਂ ਜਿਵੇਂ ਕੱਢੀਆਂ ਹੋਈਆਂ ਛੋਟੀਆਂ ਜੀਆਂ, ਤੇ ਉਹਨਾਂ ਦੇ ਵਿੱਚ ਮਾਤਾ ਜੀ ਵਿਚਾਰੇ ਰਹਿ ਗਏ ਸੀਗੇ। ਤੇ ਅਸੀਂ ਸੰਸਥਾ ਵੱਲੋਂ ਜਿਹੜੀ ਸਾਡੀ ਐਂਬੂਲੈਂਸ ਸੇਵਾ ਮੁਕਤਸਰ ਸ਼ਹਿਰ ਦੇ ਵਿੱਚ ਚੱਲ ਰਹੀ ਹੈ, ਤੇ ਅਸੀਂ ਐਂਬੂਲੈਂਸ ਲੈ ਕੇ ਅਸੀਂ ਉੱਥੇ ਸਾਲਾਸਰ ਸੇਵਾ ਸੁਸਾਇਟੀ ਦੇ ਸੇਵਾਦਾਰ ਉੱਥੇ ਪਹੁੰਚੇ ਜੀ।
ਸਰ, ਇੱਕ ਡਾਕਟਰ ਨੇ ਦੱਸਿਆ ਵੀ ਕੀੜੇ ਪਏ ਹੋਏ ਸੀ ਸਿਰ 'ਚ, ਇਹ ਹੈ ਕੋਈ ਗੱਲ ਇਹੋ ਜਿਹੀ?
ਹਾਂ, ਉਹ ਥੋੜ੍ਹੇ ਜਿਹੇ ਜਿਵੇਂ ਆਪਾਂ ਸਿਰ ਤੋਂ ਪਿਛਲੇ ਪਾਸੋਂ ਦੇਖੀਏ ਤਾਂ ਅਹ, ਕੀੜੇ ਪਏ ਹੋਏ ਸੀ।
ਇਸ ਬਾਰੇ ਜਾਣਕਾਰੀ ਦਿੰਦੇ ਹੋਏ ਪੁਲਿਸ ਅਧਿਕਾਰੀ ਨੇ ਦੱਸਿਆ ਕਿ ਅਸੀਂ ਮੌਕੇ ਤੇ ਪਹੁੰਚ ਕੇ ਬਜ਼ੁਰਗ ਔਰਤ ਨੂੰ ਇੱਕ ਸਮਾਜ ਸੇਵੀ ਸੰਸਥਾ ਦੇ ਹਵਾਲੇ ਕਰ ਦਿੱਤਾ ਹੈ।
ਉਹ ਤਾਂ ਕੱਲ੍ਹ ਸਾਨੂੰ ਖੁਫੀਆ ਤੌਰ 'ਤੇ ਪਤਾ ਲੱਗਿਆ ਸੀ, ਇੱਕ ਬਜ਼ੁਰਗ ਮਾਤਾ ਜਿਹੜੀ ਕਿ ਜ਼ਿਆਦਾ ਸੀਰੀਅਸ ਹੈ, ਅਤੇ ਅਸੀਂ ਮੌਕੇ 'ਤੇ ਗਏ, ਉਹਨਾਂ ਨੂੰ ਬਾਹਰ ਕੱਢ ਕੇ ਅਤੇ ਸਿਵਲ ਹਸਪਤਾਲ ਇਲਾਜ ਲਈ ਭੇਜ ਦਿੱਤਾ ਉਹਨਾਂ ਦੇ ਪਰਿਵਾਰ ਨੂੰ ਬੁਲਾ ਕੇ।
ਹੂੰ। ਅਹ ਸਰ, ਕਿੰਨੀ ਉਮਰ ਸੀ ਮਾਤਾ ਦੀ, ਕਿੱਥੋਂ ਰਹਿਣ ਵਾਲੇ ਸੀ?
ਉਮਰ ਮਾਤਾ ਦੀ ਸੀ ਬਿਆਸੀ ਸਾਲ, ਦੱਸਿਆ ਹੁਣ ਮਾਤਾ ਨੇ।
ਹੂੰ। ਕਿੱਥੋਂ ਦੇ ਰਹਿਣ ਵਾਲੇ ਸੀ?
ਉਹਨੇ ਦੱਸਿਆ ਜੀ ਐਡਰੈਸ ਆਪਣਾ, ਮਹਿੰਦਰ ਕੌਰ ਪਤਨੀ ਚੰਦ ਸਿੰਘ, ਵਾਸੀ ਕੋਟਲੀ ਰੋਡ, ਸੋਢੀਆਂ ਦੇ ਆਰੇ ਦੇ ਨੇੜੇ ਘਰ ਹੈ।
ਹੂੰ।
ਉਹ
ਦੱਸਿਆ ਜਾ ਰਿਹਾ ਉਹਦੇ ਕੀੜੇ ਪਏ ਹੋਏ ਸੀ ਉਸ ਸਿਰ ਤੇ।
ਉਹ ਪਈ ਸੀਗੇ, ਪਰ ਕੁਛ ਇਹਦੇ ਬਾਰੇ ਮੈਂ ਕੋਈ ਕਹਿ ਨਹੀਂ ਸਕਦਾ। ਡਾਕਟਰੀ ਲਈ ਸਹਾਇਤਾ ਲਈ ਅਸੀਂ ਮੁੱਢਲੀ ਸਹਾਇਤਾ ਨੂੰ ਸਿਵਲ ਹਸਪਤਾਲ ਦੇ ਦਿੱਤੀ ਗਈ ਹੈ। ਸਾਲਾਸਰ ਕਮੇਟੀ ਦੇ ਹਵਾਲੇ ਕਰਤਾ ਸੀ ਐਂਬੂਲੈਂਸ ਬੁਲਾ ਕੇ।
ਅੱਜ ਦੇ ਸਮੇਂ ਦੇ ਵਿੱਚ ਲੋਕ ਬਜ਼ੁਰਗਾਂ ਨੂੰ ਆਪਣੀ ਜ਼ਿੰਦਗੀ ਦੇ ਵਿੱਚ ਬੋਝ ਸਮਝਦੇ ਨੇ। ਖੈਰ, ਸਰਕਾਰ ਨੂੰ ਅਜਿਹੇ ਲੋਕਾਂ ਦੀ ਜ਼ਮੀਰ ਜਗਾਉਣ ਦੇ ਲਈ ਸਖਤ ਕਾਰਵਾਈ ਕਰਨੀ ਚਾਹੀਦੀ ਹੈ। ਮੁਕਤਸਰ ਤੋਂ ਤਰਸੇਮ ਟੁੱਟੀ ਦੀ ਰਿਪੋਰਟ, channel punjabi.
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।